ਤਕੜਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਓਗੇ। ਉੱਥੇ ਪਾਰਟੀ ਦੀ ਜਿਹੜੀ ਰਾਖੀ ਹੈ, ਜਿਹੜੀ ਇਸ ਕਿਸਮ ਦੇ ਅਨਸਰ ਨੇ, ਜਿਹੜਿਆਂ ਨੂੰ ਮਤਲਬ ਮੈਂ ਕਹਿੰਦਾ ਪਾਰਟੀ 'ਚ ਨਹੀਂ ਰਹਿਣਾ ਚਾਹੀਦਾ, ਉਹਨੂੰ ਕੱਢ ਦੇਣਾ ਚਾਹੀਦਾ ਹੈ। ਪਰ ਲੀਨੀਐਂਟ ਵਿਊ ਵਰਤ ਕੇ ਸਾਡੇ ਸਕੱਤਰੇਤ ਨੇ, ਸੈਕਟਰੀ ਸਾਹਿਬ ਨੇ ਕਿ ਚਲੋ ਸੁਧਾਰ ਹੋ ਜੇ, ਸੁਧਰ ਜੇ ਉਹ ਵਿਅਕਤੀ, ਪਰ ਉਹ ਸੁਧਰਨ ਦਾ ਕੋਈ ਨਾਂ ਨਹੀਂ ਲੈ ਰਿਹਾ। ਇਸ ਕਰਕੇ ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਸ ਯੂਨੀਅਨ ਵਿੱਚ ਨਾਂ ਹੈ ਸੀਪੀਆਈਐਮ ਦੇ ਵਾਸਤੇ।
ਸਾਰੀ ਜ਼ਿੰਦਗੀ ਪਾਰਟੀ ਕਿਸੇ ਨਾ ਕਿਸੇ ਸਾਥੀ ਦਾ ਪਹਿਲਾਂ ਸਕੱਤਰੇਤ ਦੀ ਵਿੱਚ ਕੰਮ ਹੁੰਦਾ, ਪਰ ਇੱਕ ਇਹ ਸਕੱਤਰੇਤ ਹੈ ਜਿਹੜਾ ਇੱਕੋ ਹੀ ਮਤਲਬ ਪੰਜਾਬ ਦੀ ਪਾਰਟੀ ਨੂੰ ਬਚਾਉਣ ਵਾਸਤੇ, ਪੰਜਾਬ ਦੀ ਪਾਰਟੀ ਦੇ ਵਿੱਚ ਮਿਹਨਤਕਸ਼ ਲੋਕਾਂ ਦੇ ਹੱਕ ਦੀ ਲੜਾਈ ਲੜਨ ਵਾਸਤੇ ਜਿਹੜਾ ਸਾਰਾ ਇੱਕ ਨੂੰ ਔਰ ਇਹੀ ਤੁਹਾਡੇ ਚ ਲੈ ਕੇ ਆਏ ਤਾਂ ਕਿ ਕਈ ਵਾਰ।
ਸੁਖਵਿੰਦਰ ਸਿੰਘ ਸੇਖੋਂ, ਸਕੱਤਰ ਸੀਪੀਆਈਐਮ ਪੰਜਾਬ।
ਜੀ, ਮੇਰਾ ਸਵਾਲ ਇਹ ਹੈ ਜੀ, ਤੁਹਾਡੀ ਇੰਨੀ ਵੱਡੀ ਪੁਰਾਣੀ ਪਾਰਟੀ ਹੈ ਜੀ, ਇਹਨੂੰ ਆਪਾਂ ਅੱਗੇ ਡਿਵੈਲਪ ਕਰਨ ਲਈ ਤੁਹਾਡਾ ਕੀ ਪਲਾਨ ਹੈ? ਕੋਈ ਨਵੀਆਂ ਕੋਈ ਸਕੀਮਾਂ ਆ ਰਹੀਆਂ ਨੇ ਪਾਰਟੀ ਦੇ ਬੰਦਿਆਂ ਨੂੰ ਜੋੜਨ ਲਈ?
ਦੇਖੋ, ਕਮਿਊਨਿਸਟ ਪਾਰਟੀ ਮਾਰਕਸਵਾਦੀ ਨੇ ਜੋ ਲੜਾਈ ਦੇਸ਼ ਦੇ ਪੈਮਾਨੇ ਤੇ ਨੀਤੀਆਂ ਦੇ ਸਵਾਲ ਤੇ ਲੜ ਰਹੇ ਹੈ, ਉਹ ਸਿਰਫ ਤੇ ਸਿਰਫ ਸੀਪੀਆਈਐਮ ਹੀ ਉਸ ਦਾ ਮੋਹਰੀ ਹਰਾਵਲ ਦਸਤਾ ਹੈ ਜਿਹੜੀ ਮਜ਼ਦੂਰਾਂ, ਕਿਸਾਨਾਂ, ਕਿਰਤੀ ਲੋਕਾਂ ਨੂੰ ਲੈ ਕੇ ਲੜ ਰਹੀ ਹੈ। ਤੇ ਅੱਜ ਜੇ ਦੇਸ਼ ਦੇ ਅੰਦਰ ਕੋਈ ਕਿਸੇ ਨੂੰ ਮੁੱਖ ਵਿਰੋਧੀ ਵਿਚਾਰਾਂ ਦੇ ਤੌਰ ਤੇ ਮੰਨ ਰਿਹਾ, ਪਰ ਈਵਨ ਪ੍ਰਧਾਨ ਮੰਤਰੀ ਸ੍ਰੀ ਮੋਦੀ ਹੁਣੀ ਵੀ ਇਹ ਪ੍ਰਵਾਨ ਕਰਦੇ ਵੀ ਜੇ ਦੇਸ਼ ਅੰਦਰ ਕੋਈ ਵਿਚਾਰਧਾਰਕ ਤੌਰ ਤੇ ਸਾਡਾ ਮੁੱਖ ਵਿਰੋਧੀ ਹੈ ਤਾਂ ਉਹ ਸੀਪੀਆਈਐਮ। ਤੇ ਸਾਨੂੰ ਵੀ ਪਤਾ ਹੈ ਵੀ ਉਹ ਮਤਲਬ ਦੇਸ਼ ਨੂੰ ਕਾਰਪੋਰੇਟ ਲੁਟੇਰੀਆਂ ਜਮਾਤਾਂ ਦੇ ਹੱਕ ਵਿੱਚ ਲੈ ਕੇ ਜਾਣਾ ਚਾਹੁੰਦੇ ਆ। ਸੋ ਸਾਰੇ ਦੇਸ਼ ਦੇ ਮਜ਼ਦੂਰ, ਕਿਸਾਨ, ਕਿਰਤੀ ਲੋਕਾਂ ਨੂੰ ਲੈ ਕੇ ਅਸੀਂ ਸੰਘਰਸ਼ ਦੇ ਮੈਦਾਨ ਵਿੱਚ ਆ। ਔਰ ਜਿਹੜਾ ਪਿਛਲੇ ਦਿਨੀ ਮਨਰੇਗਾ ਨੂੰ ਸਮਾਪਤ ਕਰਨ ਦਾ ਕਾਨੂੰਨ ਲੈ ਕੇ ਆਂਦਾ, ਜਿਹਦੇ ਨਾਲ ਅਲਟੀਮੇਟਲੀ ਇਹ ਹੋਏਗਾ ਵੀ ਉਹ ਕਾਨੂੰਨ ਨਹੀਂ ਰਹੇਗਾ, ਨਾ 40% ਕੋਈ ਸੂਬਾਈ ਸਰਕਾਰ ਪਾਏਗੀ ਤੇ ਨਾ ਉਹ ਸਕੀਮ, ਮਤਲਬ ਜਿਹੜਾ ਮਿਸ਼ਨ, ਅਸਲ 'ਚ ਐਕਟ ਤੋਂ ਉਹਨਾਂ ਨੇ ਮਿਸ਼ਨ ਤੇ ਲੈ ਆਂਦਾ। ਅਸਲ 'ਚ ਉਹ ਸਭ ਤੋਂ ਵੱਡਾ ਹਮਲਾ ਮਜ਼ਦੂਰਾਂ ਦੇ ਉੱਤੇ, ਕਿਰਤੀਆਂ ਦੇ ਉੱਤੇ ਕੀਤਾ ਹੈਗਾ। ਫਿਰ ਆਹ ਚਾਰ ਕੋਡਾਂ ਦਾ ਸਵਾਲ ਆ, ਫਿਰ ਜਿਹੜਾ ਪਹਿਲਾਂ ਕਿਸਾਨਾਂ ਦੇ ਉੱਤੇ ਹਮਲੇ ਕੀਤੇ। ਸੋ ਸਾਡਾ ਲਗਾਤਾਰ ਜਿਹੜਾ ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਇਹਨਾਂ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਲਾਂਭੇ ਲੈ ਕੇ ਜਾਣਾ ਚਾਹੁੰਦੀ ਹੈ। ਔਰ ਦੇਸ਼ ਦੇ ਪੈਮਾਨੇ ਤੇ ਅਸੀਂ ਇਸ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਅਸੀਂ ਹਰ ਮਤਲਬ ਯਤਨ ਕਰ ਰਹੇ ਹਾਂ। ਔਰ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਜਿਹੜੇ 2027 ਦੀ ਚੋਣ ਹੈ, ਉਹਦੇ ਵਾਸਤੇ ਅਸੀਂ ਪੂਰਾ ਮੰਥਨ ਕਰਕੇ ਇੱਕ ਬੱਝਵੀਂ ਜਿਹੜੀ ਲੜਾਈ ਆ, ਸੀ ਪੀ ਆਈ ਐਮ ਔਰ ਪਲੱਸ ਜਿਹੜੀਆਂ ਖੱਬੀਆਂ ਪਾਰਟੀਆਂ ਨੇ, ਸੀਪੀਆਈ ਤੇ ਹੋਰ ਜਿਹੜੀਆਂ ਖੱਬੀਆਂ ਧਿਰਾਂ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਕ ਬਦਲਵੀਆਂ ਨੀਤੀਆਂ ਦੇ ਸਵਾਲ ਤੇ ਲੜਾਈ ਜਿਹੜੀ ਸੰਘਰਸ਼ ਆ ਉਹ ਕਰਾਂਗੇ। ਲੜਾਈ ਤਾਂ ਇਕੱਲੇ ਵਿਅਕਤੀ ਨੂੰ ਚੇਂਜ ਕਰਨ ਦਾ ਸਵਾਲ ਨਹੀਂ, ਲੜਾਈ ਨੀਤੀਆਂ ਦੀ ਹੈ। ਜੇ ਨੀਤੀਆਂ ਤਬਦੀਲ ਹੋਣਗੀਆਂ ਤਾਂ ਲੋਕਾਂ ਦਾ ਭਲਾ ਹੋ ਸਕਦਾ, ਜੇ ਨੀਤੀਆਂ ਹੀ ਤਬਦੀਲ ਨਹੀਂ ਹੋਣੀਆਂ, ਬੰਦੇ ਨੂੰ ਜਿਹਨੂੰ ਮਰਜ਼ੀ ਲੈ ਆਓ। ਲੋਕਾਂ ਨੇ ਲਿਆਂਦਾ, ਮਤਲਬ ਸੋ ਕਾਲਡ ਇਨਕਲਾਬੀ ਆਏ ਪੰਜਾਬ ਦੇ ਅੰਦਰ, ਅਖੌਤੀ ਇਨਕਲਾਬੀ, ਉਹ ਪੱਗਾਂ ਬੰਨ੍ਹ ਲਈਆਂ। ਪੱਗਾਂ ਬੰਨ੍ਹਣ ਨਾਲ ਤਾਂ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ, ਭਗਤ ਸਿੰਘ ਦੇ ਵਿਚਾਰਾਂ ਨਾਲ ਨਿਭਣ ਦਾ ਸਵਾਲ ਆ। ਸੋ ਲੋਕ ਅੱਜ ਉਸ ਤੋਂ ਪਛਤਾ ਰਹੇ ਨੇ। ਹਕੀਕੀ ਰੂਪ ਵਿੱਚ ਜੇ ਭਗਤ ਸਿੰਘ ਦੇ ਵਿਚਾਰਾਂ ਨਾਲ ਕੋਈ ਨਿਭ ਸਕਦਾ, ਜਾਂ ਭਗਤ ਸਿੰਘ ਨੇ ਮਾਰਕਸ ਤੇ ਲੈਨਨ ਨੂੰ ਜੋ ਸਟੱਡੀ ਕੀਤਾ ਜੇਲ੍ਹ ਦੇ ਅੰਦਰ, ਜਿਹੜਾ ਉਹਨਾਂ ਨੇ ਆਪਣੀ ਨੋਟਬੁੱਕ 'ਚ ਲਿਖਿਆ, ਤਾਂ ਸਿਰਫ ਤੇ ਸਿਰਫ ਕਮਿਊਨਿਸਟ ਪਾਰਟੀ ਹੀ ਉਹ ਇਨਸਾਫ ਕਰ ਸਕਦੀ ਆ ਭਗਤ ਸਿੰਘ ਦੇ ਵਿਚਾਰਾਂ ਨਾਲ। ਬਾਕੀ ਡਰਾਮੇਬਾਜ਼ੀ ਕਰ ਸਕਦਾ ਜਿਹੜੀ ਪੰਜਾਬ ਦੇ ਲੋਕਾਂ ਨੇ ਹੰਢਾਈ ਆ 3, 3.25 ਸਾਲ ਦੇ ਅੰਦਰ, ਜਿਹੜੇ ਪੱਗਾਂ ਦਾ ਰੰਗ ਬਦਲ ਕੇ ਕਹਿੰਦੇ ਸੀ ਸ਼ਾਇਦ ਭਗਤ ਸਿੰਘ ਆਉਣਾ। ਮੈਂ ਕਈ ਵਾਰੀ ਕਿਹਾ ਪ੍ਰੈਸ ਦੇ ਰਾਹੀਂ ਵੀ ਪੱਗਾਂ ਦੇ ਰੰਗ ਬਦਲਣ ਨਾਲ ਤੁਸੀਂ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਐਡਵਾਂਸ ਨਹੀਂ ਕਰ ਸਕਦੇ। ਸੋ ਇਹ ਬਹੁਤ ਵੱਡਾ ਸਵਾਲ ਆ। ਸੋ ਅੱਜ ਅਸੀਂ ਸਮਝਦੇ ਹਾਂ ਕਿ ਮਜ਼ਦੂਰਾਂ, ਕਿਸਾਨਾਂ, ਕਿਰਤੀ ਲੋਕਾਂ ਦੀਆਂ ਇੰਨੀਆਂ ਵੱਡੀਆਂ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਡਟ ਕੇ ਲੜਾਂਗੇ। ਔਰ ਪੰਜਾਬ ਦੇ ਵਿੱਚ ਜਿਹੜਾ ਪੰਜ ਚਾਰ ਸਵਾਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਰਾਜ ਸੱਤਾ 'ਚ ਆਈ ਸੀ, ਉਹ ਕੋਈ ਵੀ ਪੂਰਤੀ ਨਹੀਂ ਹੋਈ। ਭ੍ਰਿਸ਼ਟਾਚਾਰ ਸਿਖਰਾਂ ਤੇ ਹੈ, ਕਰੋੜਾਂ ਰੁਪਈਆ ਇੱਕ ਡੀਆਈਜੀ ਤੋਂ ਫੜਿਆ ਜਾਂਦਾ, ਗਾਂਹ ਮਤਲਬ ਕਿੱਥੇ ਤੱਕ ਨਾਂ ਬੋਲਦੇ ਆ, ਮੁੱਖ ਮੰਤਰੀ ਦੇ ਘਰ ਤੱਕ ਜਾਂਦੀ ਹੈ ਗੱਲ, ਉਹ ਕਿੰਨਾ ਇਨਵੈਸਟੀਗੇਟ ਹੁੰਦਾ ਉਹ ਸਮਾਂ ਦੱਸੇਗਾ। ਸੋ ਇਸੇ ਤਰ੍ਹਾਂ ਜਿਹੜੇ ਕਹਿੰਦੇ ਸੀ ਬੇਅਦਬੀਆਂ ਦਾ ਇਨਸਾਫ ਕਰਾਂਗੇ, ਬੇਅਦਬੀਆਂ ਦਾ ਇਨਸਾਫ ਕਿਹਨੇ ਕਰਨਾ ਸੀ? ਕੋਟਕਪੂਰਾ ਗੋਲੀਕਾਂਡ ਵਾਲੇ ਜਿਹੜੇ ਅਫਸਰਾਂ ਦੇ ਵਕੀਲ ਸੀ ਉਹ ਐਡਵੋਕੇਟ ਜਨਰਲ ਲਾਏ, ਜਿਹੜੇ ਬਹਿਬਲ ਕਲਾਂ ਹੋਰ ਥਾਵਾਂ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਚੋਰੀ ਕਰਕੇ ਪੱਤਰੇ ਖਿਲਾਰੇ ਗਏ, ਤਾਂ ਉਹ ਐਡਵੋਕੇਟ ਜਨਰਲ ਜਿਹੜੇ ਘਈ ਸਾਹਿਬ, ਉਹ ਸੱਚੇ ਸੌਦੇ ਵਾਲੇ ਦੇ ਐਡਵੋਕੇਟ ਜਨਰਲ ਲਾਇਆ ਗਿਆ, ਜਿਹੜਾ ਪਹਿਲਾਂ ਉਹਦਾ ਕੇਸ ਲੜਦਾ ਸੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸਰਕਾਰ ਦਾ ਚਿਹਰਾ ਮੋਹਰਾ ਹੈ ਉਹ ਇਸ ਗੱਲ ਤੇ ਸਾਫ਼ ਹੋ ਜਾਂਦਾ, ਜੇ ਐਡਵੋਕੇਟ ਜਨਰਲ ਜਿਹਨੇ ਪਲੀਡ ਕਰਨਾ ਕੇਸ, ਉਹ ਤੁਸੀਂ ਨਹੀਂ ਮਤਲਬ ਠੀਕ ਲਾਇਆ, ਉਹ ਉਹਨਾਂ ਦਾ ਲਾ ਲਿਆ ਮੁਲਜ਼ਮਾਂ ਦੇ, ਉਹਦੇ ਨਤੀਜੇ ਵਜੋਂ ਮੁਲਜ਼ਮਾਂ ਨੂੰ ਬੈਨੀਫਿਟ ਹੋਣਾ ਕੁਦਰਤੀ ਸੀ, ਉਹ ਹੁਣ ਚੈਪਟਰ 'ਚ ਨਹੀਂ ਹੈ। ਜਿਹੜੇ ਕਹਿੰਦੇ ਸੀ ਨਸ਼ਾ ਸਮਾਪਤ ਕਰਨਾ, ਨਸ਼ਾ ਤਾਂ ਹਰ ਰੋਜ਼ ਵੱਧ ਰਿਹਾ ਤੇ ਨਸ਼ੇ ਦੀਆਂ ਮਤਲਬ ਖੇਪਾਂ ਲਗਾਤਾਰ ਆ ਰਹੀਆਂ ਨੇ, ਕੋਈ ਕੰਟਰੋਲ ਨਹੀਂ ਹੈ, ਹਰ ਰੋਜ਼ ਨੌਜਵਾਨ ਮਰ ਰਿਹਾ, ਨਸ਼ਾ ਲਗਾਤਾਰ ਵੱਧ ਰਿਹਾ। ਅਮਨ ਕਾਨੂੰਨ ਦੇ ਸਵਾਲ ਤੇ ਪੰਜਾਬ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਤੇ ਅੱਜ ਲੋਕਾਂ ਨੂੰ ਭਰੋਸਾ ਨਹੀਂ ਹੈ ਸੁਰੱਖਿਆ ਦੇ ਮਾਮਲੇ ਦੇ ਉੱਤੇ। ਪੰਜਾਬ ਦੇ ਅੰਦਰ ਬੇਭਰੋਸਗੀ ਦਾ ਵਾਤਾਵਰਨ ਬਣਿਆ ਹੋਇਆ ਇਸ ਵੇਲੇ, ਤੇ ਸਭ ਤੋਂ ਜਿਹੜੀ ਚਿੰਤਾਜਨਕ ਪਹਿਲੂ ਹੈ।
ਜਿਹੜੀ ਮਨਰੇਗਾ ਨੂੰ ਬਦਲਿਆ ਜਾ ਰਿਹਾ, ਜੈ ਸ਼੍ਰੀ ਰਾਮ ਲਿਖਿਆ ਜਾ ਰਿਹਾ, ਉਹਨੂੰ ਬਦਲੇ, ਇਹਦੇ ਬਾਰੇ ਤੁਸੀਂ ਕੀ ਕਰੋਗੇ ਤੁਸੀਂ ਅੱਗੇ ਜੀ, ਪ੍ਰੋਟੈਸਟ ਕੀ ਹੈ?
ਉਹਦੇ ਲਈ ਅਸੀਂ 22 ਤਰੀਕ ਨੂੰ ਖੱਬੀਆਂ ਪਾਰਟੀਆਂ ਦਾ ਸਾਰੇ ਦੇਸ਼ ਵਿਆਪੀ ਕੱਲ੍ਹ ਲਈ ਅਸੀਂ ਉਹ ਐਕਸ਼ਨ ਕਰਕੇ ਹਟੇ ਹਾਂ ਤੇ ਇਹਦੇ ਲਈ ਲਗਾਤਾਰ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ ਅਸੀਂ ਲੜਾਈ ਲੜਾਂਗੇ। ਉਹ ਲਗਾਤਾਰ ਜੰਗ ਆ ਜਿਹੜੀ ਇੰਡੀਆ ਬਲਾਕ ਦੀਆਂ ਪਾਰਟੀਆਂ ਵੀ ਸਾਰੀਆਂ ਲੜ ਰਹੀਆਂ ਤੇ ਸੀ ਪੀ ਆਈ ਐਮ ਇਸ 'ਚ ਆਪਣੀ ਮੋਹਰੀ ਭੂਮਿਕਾ ਜਿਹੜੀ ਆ ਉਹ ਅਦਾ ਕਰੇਗੀ। ਸੋ ਇਸ ਤਰ੍ਹਾਂ ਜਿਹੜਾ ਸਭ ਤੋਂ ਮਹੱਤਵਪੂਰਨ ਇਸ਼ੂ ਜਿਹੜਾ ਪੰਜਾਬ ਦਾ ਇਸ ਵੇਲੇ, ਜਿਹੜੀ ਸਰਕਾਰ ਝੂਠੀਆਂ ਐਡਵਰਟਾਈਜ਼ਮੈਂਟਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੈ। ਖਜ਼ਾਨਾ ਸਾਡਾ ਖਾਲੀ ਹੈ, ਏਡਾ ਵੱਡਾ ਸੰਕਟ ਆ ਆਰਥਿਕ ਤੌਰ ਤੇ ਪੰਜਾਬ ਦੇ ਅੰਦਰ, ਤੇ ਉਸ ਨੂੰ ਆਉਣ ਵਾਲੇ ਦਿਨਾਂ 'ਚ ਇਹ ਸਰਕਾਰ ਹੋਰ ਬੋਝਲ ਬਣਾ ਦੇਗੀ। ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਨਹੀਂ ਹੈ ਤੇ ਜਿਹਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਹੋ ਸਕੇ, ਇਸ ਵਾਸਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਿਹੜਾ ਹੈ ਵੀ ਇਹਨਾਂ ਦੀ ਵਜ਼ੀਰ ਮੰਡਲੀ ਤੇ ਐਮਐਲਏ ਸਾਹਿਬਾਨ, ਹਰ ਰੋਜ਼ ਚਰਚਾ ਹੁੰਦੀ ਆ, ਪ੍ਰੈਸ 'ਚ ਆ ਰਹੀ ਆ, ਸੋਸ਼ਲ ਮੀਡੀਆ ਤੇ ਆ ਰਿਹਾ ਤੇ ਜਿਹੜੇ ਐਮਐਲਏ ਮੋਬਾਈਲ ਠੀਕ ਕਰਨ ਵਾਲੇ ਸੀ, ਉਹ ਏਕੜਾਂ ਦੇ ਵਿੱਚ 2-2 ਏਕੜ 'ਚ, 4-4 ਏਕੜ 'ਚ ਕੋਠੀਆਂ ਬਣਾ ਰਹੇ ਨੇ, ਉਹ ਪੈਸਾ ਕਿੱਥੋਂ ਆ ਰਿਹਾ? ਸੋ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਲੋਕਾਂ ਨੂੰ ਜਵਾਬਦੇਹੀ ਹੋਣੀ ਚਾਹੀਦੀ ਹੈ। ਔਰ ਭਗਵੰਤ ਮਾਨ ਜੀ ਧੂਰੀ ਨਾਲ ਸੰਬੰਧਿਤ ਨੇ, ਇੱਥੋਂ ਐਮਐਲਏ ਬਣੇ ਨੇ, ਇਹ ਪੰਜਾਬ ਦੇ ਲੋਕਾਂ ਨੂੰ ਜਵਾਬਦੇਹੀ ਕਰਨੀ ਚਾਹੀਦੀ ਆ ਵੀ ਜਿਹੜੀਆਂ ਗੱਲਾਂ ਦਾ ਤੁਸੀਂ ਪ੍ਰੋਮਿਸ ਕੀਤੇ ਸੀ, ਉਹ ਪ੍ਰੋਮਿਸ ਦੇ ਤੁਸੀਂ ਨੇੜੇ ਤੇੜੇ ਵੀ ਨਹੀਂ ਪਹੁੰਚੇ ਹੈਗੇ। ਲੋਕਾਂ ਦਾ ਜਿਹੜਾ ਮਤਲਬ ਅਮਨ ਕਾਨੂੰਨ ਦੇ ਸਵਾਲ ਦੇ ਉੱਤੇ ਚਿੰਤਾਜਨਕ ਹੈਗੀ ਹੈ ਸਥਿਤੀ ਬਣੀ, ਉਹਦੇ ਤੇ ਵੀ ਸਰਕਾਰ ਸੰਜੀਦਾ ਨਹੀਂ ਹੈ।
ਸੀਪੀਐਮ ਵੱਲੋਂ 27 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕੀ ਤਿਆਰੀਆਂ ਚੱਲ ਰਹੀਆਂ ਨੇ?
ਦੇਖੋ, ਅਸੀਂ ਉਹਨੂੰ ਅਗਲੇ ਸਾਲ ਦੇ ਸ਼ੁਰੂ 'ਚ ਹੀ ਜਨਵਰੀ ਫਰਵਰੀ 'ਚ ਪੂਰਨ ਤੌਰ ਤੇ ਪਾਰਟੀ ਨੂੰ ਐਕਟੀਵੇਟ ਕਰਨ ਲਈ ਪੂਰੀ ਮੁਹਿੰਮ ਚਲਾਵਾਂਗੇ ਔਰ ਇਹਨਾਂ ਮੁੱਦਿਆਂ ਦੇ ਉੱਤੇ, ਜਿਹੜੇ ਪੰਜਾਬ ਦੇ ਅਸਲ ਮੁੱਦੇ ਆ, ਉਹਨਾਂ ਦੇ ਉੱਤੇ ਵੀ ਅਸੀਂ ਆਪਣੀ ਮੁਹਿੰਮ ਚਲਾਵਾਂਗੇ। ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ ਸਵਾਲ ਹੈ ਜਿਹੜਾ ਲੋਕਾਂ ਨੇ ਲੜ ਕੇ, ਸਰਕਾਰ ਨੇ ਨਹੀਂ ਧਿਆਨ ਦਿੱਤਾ, ਉਹ 'ਚ ਅਸੀਂ ਵੀ ਗਏ, ਸਾਡੀਆਂ ਜਥੇਬੰਦੀਆਂ ਵੀ ਗਈਆਂ, ਪਰ ਸਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਪੰਜਾਬ ਯੂਨੀਵਰਸਿਟੀ 'ਚ ਡੈਮੋਕ੍ਰੈਟਿਕ ਜਿਹੜਾ ਸਿਸਟਮ ਉਹਨੂੰ ਬਚਾਇਆ ਤੇ ਸਰਕਾਰ ਨੂੰ ਉਹ ਨੋਟੀਫਿਕੇਸ਼ਨ ਕੇਂਦਰ ਦੀ ਨੂੰ ਵਾਪਸ ਲੈਣਾ ਪਿਆ। ਇਹ ਪੰਜਾਬ ਦੇ ਸਮੁੱਚੇ ਲੋਕ ਵਧਾਈ ਦੇ ਪਾਤਰ ਆ। ਉਹ 'ਚ ਇੱਕ ਪਾਰਟੀ ਦਾ ਕੋਈ ਸਵਾਲ ਨਹੀਂ ਹੈ, ਮੈਂ ਕਹਾਂ ਵੀ ਮੈਂ ਹੀ ਬਹੁਤ ਕੁਝ ਹਾਂ, ਪਰ ਉਹਦੇ 'ਚ ਸਮੁੱਚੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਡਟ ਕੇ ਉਹ ਲੜਾਈ ਲੜੀ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਲਈ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਬੋਰਡ ਦਾ ਸਵਾਲ ਆ, ਜਿਹੜਾ ਪਾਣੀਆਂ ਦਾ ਸਵਾਲ ਆ, ਉਹਦੇ ਉੱਤੇ ਵੀ ਲੜਨ ਦੀ ਜ਼ਰੂਰਤ ਹੈ। ਤੇ ਜਿਹੜੇ ਮਨਰੇਗਾ ਤੇ ਹੋਰ ਜਿਹੜੇ ਇਸ਼ੂ ਨੇ, ਰੁਜ਼ਗਾਰ ਦਾ ਸਵਾਲ ਆ, ਮਹਿੰਗਾਈ ਦਾ ਸਵਾਲ ਆ, ਲਾਲੈਸਨੈਸ ਹੋਈ ਹੋਈ ਆ, ਅਮਨ ਕਾਨੂੰਨ ਦਾ ਜਿਹੜਾ ਵਿਗੜਿਆ ਸਵਾਲ ਨੇ, ਤੇ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਵਾਹੀਕਾਰ ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਵਾਹ ਕੇ ਆਪਣੇ ਵਾਹੀਯੋਗ ਬਣਾਈਆਂ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ, ਇਹਨਾਂ ਸਾਰਿਆਂ ਸਵਾਲਾਂ ਤੇ ਲੜਾਂਗੇ। ਔਰ ਖੇਤ ਮਜ਼ਦੂਰਾਂ ਨੂੰ ਜਿਹੜੇ ਬੇਜ਼ਮੀਨੇ ਉਹਨਾਂ ਨੂੰ ਪਲਾਟ ਦਿੱਤੇ ਜਾਣ, ਉਹਦੇ ਵਾਸਤੇ ਲੜਾਂਗੇ। ਰੁਜ਼ਗਾਰ ਦਿੱਤਾ ਜਾਵੇ ਸਾਰਿਆਂ ਨੂੰ, ਔਰਤਾਂ ਨਾਲ ਜਿਹੜੀਆਂ ਵਧੀਕੀਆਂ ਹੋ ਰਹੀਆਂ, ਇਹ ਸਾਰੇ ਵਰਗਾਂ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਸਾਲ 'ਚ ਇੱਕ ਸੰਘਰਸ਼ ਦੀ ਰੂਪਰੇਖਾ ਜਲਦੀ ਹੀ ਤਿਆਰ ਕਰਨ ਜਾ ਰਹੇ ਹਾਂ ਸੂਬਾ ਕਮੇਟੀ ਵੱਲੋਂ, ਔਰ ਕੇਂਦਰ ਦੀ ਪਾਰਟੀ ਵੀ ਇਸ ਤੇ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ।